ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਕੁਝ ਅਜਿਹੇ ਤਰੀਕਿਆਂ ਦੀ ਗੱਲ ਕਰਾਂਗੇ ਜਿਨ੍ਹਾਂ ਨਾਲ ਅਸੀਂ ਕਿਸੇ ਚੱਲ ਰਹੀ ਗੱਲਬਾਤ ਨੂੰ ਬੜੀ ਨਿਮਰਤਾ ਨਾਲ ਖਤਮ ਕਰ ਸਕਦੇ ਹਾਂ। It was nice chatting with you. ਤੁਹਾਡੇ ਨਾਲ ਗੱਲਬਾਤ ਕਰਨਾ ਚੰਗਾ ਲੱਗਿਆ। Anyway, it is so good to see you. ਵੈਸੇ ਵੀ ਤੁਹਾਨੂੰ ਦੇਖ ਕੇ ਬਹੁਤ ਚੰਗਾ ਲੱਗਾ। Well, it is getting late. ਖੈਰ, ਦੇਰ ਹੋ ਰਹੀ ਹੈ। So it has been great talking to you. ਇਸ ਲਈ ਤੁਹਾਡੇ ਨਾਲ ਗੱਲਾਂ ਗੱਲ ਕਰਕੇ ਬਹੁਤ ਵਧੀਆ ਲੱਗਾ। Anyway, I should get going. ਕਿਸੇ ਵੀ ਤਰ੍ਹਾਂ ਮੈਨੂੰ ਜਾਣਾ ਚਾਹੀਦਾ ਹੈ। Sorry, but I am afraid I need to. ਮਾਫ ਕਰਨਾ, ਮੈਨੂੰ ਡਰ ਹੈ ਕਿ ਮੈਨੂੰ। Anyway, it is such a pleasure to meet you. ਵੈਸੇ ਵੀ ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ। I am sorry to cut you off, but I actually gotta run. ਮੈਨੂੰ ਤੁਹਾਨੂੰ ਕੱਟਣ ਲਈ ਅਫਸੋਰ ਅਫਸੋਸ ਹੈ, ਪ- ਪਰ ਮੈਨੂੰ ਅਸਲ ਵਿੱਚ ਦੌੜਨਾ ਪਵੇਗਾ। ਧੰਨਵਾਦ ਜੀ ਸਾਰਿਆਂ ਦਾ।